ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਇਨਸਾਨ ਨੂੰ ਇੱਕ ਰਸਤਾ ਦੱਸ ਸਕਦੀ ਹੈ। ਸੋਚੋ ਕਿ ਇੱਕ ਛੋਟਾ ਜਿਹਾ ਪੌਦਾ ਸੀ। ਉਸ ਦੇ ਆਸ-ਪਾਸ ਦੋ ਬਿੱਲੀਆਂ ਆਣ ਕੇ ਬੈਠ ਜਾਂਦੀਆਂ ਅਤੇ ਆਪਸ ਵਿੱਚ ਗੱਲਾਂ ਕਰਦੀਆਂ। ਕੁਝ ਸਮੇਂ ਬਾਅਦ ਫਿਰ ਇਨਸਾਨ ਆਣ ਕੇ ਉੱਥੇ ਬੈਠ ਜਾਂਦੇ ਅਤੇ ਉਹ ਵੀ ਇੱਕ ਦੂਸਰੇ ਦੇ ਨਾਲ ਗੱਲਾਂ ਕਰਦੇ। ਪੌਦਾ ਦੋਨਾਂ ਦੀਆਂ ਗੱਲਾਂ ਸੁਣਦਾ। ਜਦੋਂ ਬਿੱਲੀਆਂ ਹਰ ਰੋਜ਼ ਉਸ ਦੇ ਕੋਲ ਆਣ ਕੇ ਬੈਠਦੀਆਂ ਤਾਂ ਪੌਦਾ ਖੁਸ਼ ਹੋ ਜਾਂਦਾ ਅਤੇ ਉਸ ਵਿੱਚੋਂ ਹੋਰ ਸੁੰਦਰ ਮਹਿਕ ਆਉਣੀ ਸ਼ੁਰੂ ਹੋ ਜਾਂਦੀ। ਉਸ ਦੀ ਮਹਿਕ ਉਸ ਦੀ ਫੀਲਿੰਗ ਨੂੰ ਦੱਸਦੀ। ਪਰ ਜਦੋਂ ਇਨਸਾਨ ਉਸ ਦੇ ਕੋਲ ਆਉਂਦੇ, ਉਹ ਖੁਸ਼ਬੂ ਨਾ ਛੱਡਦਾ। ਇੰਜ ਪ੍ਰਤੀਤ ਹੁੰਦਾ ਜਿਵੇਂ ਉਹ ਕੁਝ ਸੋਚ ਰਿਹਾ ਹੋਵੇ। ਜਦੋਂ ਇਨਸਾਨ ਉਸ ਕੋਲ ਆਉਂਦੇ, ਉਹ ਮਾਯੂਸ ਹੁੰਦਾ, ਪਰ ਜਦੋਂ ਜਾਨਵਰ ਆਉਂਦੇ, ਉਹ ਖੁਸ਼ ਹੋ ਜਾਂਦਾ, ਕਿਉਂਕਿ ਉਹ ਦੋਨਾਂ ਦੀ ਭਾਸ਼ਾ ਸਮਝ ਸਕਦਾ ਸੀ। ਜਦੋਂ ਜਾਨਵਰ ਆਉਂਦੇ, ਉਹ ਪਰਮਾਤਮਾ ਦੀਆਂ ਗੱਲਾਂ ਕਰਦੇ, ਪਰ ਜਦੋਂ ਇਨਸਾਨ ਆਉਂਦੇ, ਇਨਸਾਨ ਇੱਕ ਦੂਸਰੇ ਦੀ ਚੁਗਲੀ ਕਰਦੇ। ਪੌਦਾ ਦੋਨਾਂ ਦੀਆਂ ਗੱਲਾਂ ਸੁਣਦਾ ਅਤੇ ਪਰਮਾਤਮਾ ਨੂੰ ਪੁੱਛਦਾ ਕਿ ਇਨਸਾਨ ਆਪਣੇ ਆਪ ਨੂੰ ਉੱਤਮ ਦੱਸਣ ਦੀ ਕੋਸ਼ਿਸ਼ ਕਰਦਾ ਹੈ, ਪਰ ਉੱਤਮ ਤਾਂ ਜਾਨਵਰ ਵੀ ਹਨ ਅਤੇ ਇਨਸਾਨ ਆਪਣੇ ਮਤਲਬ ਵਾਸਤੇ ਇੱਕ ਦੂਸਰੇ ਦੀ ਚੁਗਲੀ ਕਰਦਾ ਹੈ, ਪਰ ਜਾਨਵਰ ਚੁਗਲੀ ਨਹੀਂ ਕਰਦੇ। ਉਹ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਨ। ਇਸ ਤਰ੍ਹਾਂ ਉਹ ਇਨਸਾਨਾਂ ਨਾਲੋਂ ਜ਼ਿਆਦਾ ਉੱਤਮ ਹਨ, ਪਰ ਇਨਸਾਨ ਇਹ ਸਵੀਕਾਰ ਨਹੀਂ ਕਰਦਾ, ਕਿਉਂਕਿ ਇਨਸਾਨ ਨੇ ਜੇ ਸਵੀਕਾਰ ਕਰ ਲਿਆ ਕਿ ਜਾਨਵਰ ਵੀ ਉੱਤਮ ਹਨ ਇਨਸਾਨ ਦੀ ਤਰ੍ਹਾਂ, ਤਾਂ ਫਿਰ ਉਹ ਆਪਣੀ ਈਗੋ ਕਿਸ ਨੂੰ ਦੱਸੇਗਾ? ਇਸੇ ਤਰ੍ਹਾਂ ਇਨਸਾਨ ਦੀਆਂ ਗੱਲਾਂ ਸੁਣ ਕੇ ਪੌਦਾ ਨਿਰਾਸ਼ ਅਤੇ ਜਾਨਵਰਾਂ ਦੀਆਂ ਗੱਲਾਂ ਸੁਣ ਕੇ ਪੌਦਾ ਖੁਸ਼ ਹੋ ਜਾਂਦਾ।
ਇਸੇ ਤਰ੍ਹਾਂ ਜਿੰਨਾ ਇਨਸਾਨ ਪਰਮਾਤਮਾ ਦੇ ਨੇੜੇ ਹੈ, ਓਨਾ ਹੀ ਜਾਨਵਰਾਂ ਦੇ ਹੈ, ਕਿਉਂਕਿ ਜਾਨਵਰਾਂ ਨੂੰ ਵੀ ਪਰਮਾਤਮਾ ਨੇ ਬਣਾਇਆ, ਪੌਦਿਆਂ ਨੂੰ ਵੀ ਪਰਮਾਤਮਾ ਨੇ ਬਣਾਇਆ ਅਤੇ ਇਨਸਾਨਾਂ ਨੂੰ ਵੀ ਪਰਮਾਤਮਾ ਨੇ ਹੀ ਬਣਾਇਆ ਹੈ। ਜਿਸ ਨੂੰ ਪਰਮਾਤਮਾ ਨੇ ਬਣਾਇਆ ਹੈ, ਉਸ ਦੇ ਨੇੜੇ ਪਰਮਾਤਮਾ ਜ਼ਰੂਰ ਹੋਣਗੇ। ਪਰਮਾਤਮਾ ਤਾਂ ਹਰ ਇੱਕ ਦੀ ਸੁਣਦੇ ਹਨ ਜਿਸ ਨੂੰ ਉਸਨੇ ਬਣਾਇਆ ਹੈ, ਕਿਉਂਕਿ ਪਰਮਾਤਮਾ ਆਪਣੇ ਬੱਚੇ ਨੂੰ ਇਕੱਲਾ ਨਹੀਂ ਛੱਡਦਾ। ਇਸੇ ਤਰ੍ਹਾਂ ਓਨਾ ਹੀ ਨੇੜੇ ਪਰਮਾਤਮਾ ਇਨਸਾਨ ਦੇ ਹੈ ਅਤੇ ਓਨਾ ਹੀ ਨੇੜੇ ਇਨਸਾਨ ਤੋਂ ਜ਼ਿਆਦਾ ਜਾਨਵਰਾਂ ਅਤੇ ਪੌਦਿਆਂ ਦੇ ਹੈ। ਬਸ ਸਮਝਣ ਦੀ ਗੱਲ ਹੈ। ਧੰਨ ਧੰਨ Baba Shri Chand Ji ਮਹਾਰਾਜ, ਧੰਨ ਧੰਨ Baba Shri Chand Ji ਮਹਾਰਾਜ, ਧੰਨ ਧੰਨ Baba Shri Chand Ji ਮਹਾਰਾਜ।